ਚਾਚੀ, ਪੈਰੀਂ ਪੈਣਾ।
ਉਹ ਤੂੰ ਵੀ ਰਹਿਣ ਦੇ, ਜਿੰਨੀ ਕੁ ਇੱਜ਼ਤ ਤੁਹਾਡੇ ਘਰਦਿਆਂ ਨੇ ਕਰਤੀ ਤੇ ਜਿੰਨੀ ਤੇਰੇ ਘਰ ਦੀ ਨੇ ਤਾਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ।
ਚਾਚੀ, ਮੇਰਾ ਦਿਮਾਗ ਨਾ ਖਰਾਬ ਕਰ, ਅੱਗੇ ਬੜਾ ਫਟਣ ਡਿਆ ਈ। ਐਵੇਂ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਨਾ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਉੱਥੇ ਪਿੰਡ ਰਿਸ਼ਤੇ ਦੀ ਹਾਂ ਕਰਕੇ ਆਇਆ ਹੈ ਅੰਜੂ ਵਾਸਤੇ, ਤੇ ਫਿਰ ਤੁਸੀਂ ਨਾ ਕਿਉਂ ਕੀਤੀ? ਚੋਰੀ ਚੋਰੀ ਤੁਸੀਂ ਵਿਆਹ ਵੀ ਕਰ ਲਿਆ, ਪਤਾ ਵੀ ਨਹੀਂ ਲੱਗਣ ਦਿੱਤਾ। ਉਹ ਤੁਹਾਡੇ ਰਿਸ਼ਤੇਦਾਰ ਹਾਂ, ਕੋਈ ਬਗਾਨੇ ਥੋੜੀ ਜਿਨ੍ਹਾਂ ਨੂੰ ਤੁਸੀਂ ਦੱਸਣਾ ਨਹੀਂ।
ਚਾਚੀ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ, ਬਹਿਣਾ ਬਹਿ ਜਾ।
ਉਹ ਮੈਂ ਨਹੀਂ ਬਹਿੰਦੀ ਇਹੋ ਜਿਹੇ ਰਿਸ਼ਤੇਦਾਰਾਂ ਤੋਂ।
ਮੇਰੀ ਗੱਲ ਸੁਣ, ਰਹੀ ਗੱਲ ਵਾਅਦਿਆਂ ਦੀ, ਕਰਨ ਨੂੰ ਮੈਂ ਕਹਿ ਕੇ ਭੇਜਿਆ ਸੀ ਇੱਥੋਂ ਵੀ ਅਸੀਂ ਰਿਸ਼ਤਾ ਨਹੀਂ ਕਰਨਾ।
ਨਹੀਂ, ਗੱਲ ਤੁਸੀਂ ਮੇਰੇ ਨਾਲ ਕਰਕੇ ਆਏ ਹੈ ਕਿ ਕਰਨ ਨਾਲ ਕਰਕੇ ਆਏ ਹੈ?
ਜਾਣਾ ਜਾ, ਬਹਿਣਾ ਬਹਿ ਜਾ, ਦਿਮਾਗ ਨਾ ਖਰਾਬ ਕਰ ਮੇਰਾ ਬਹੁਤਾ, ਅੱਗੇ ਬੜਾ ਫਟਣ ਡਿਆ ਈ ਦਿਮਾਗ ਮੇਰਾ, ਬੋਲੀ ਜਾਂਦੀ ਵਾਧੂ ਦਾ ਆ ਕੇ ਇੱਥੇ।
ਵੇਖ ਲਓ, ਭਲਮਾਨਸੀ ਦਾ ਤਾਂ ਕੋਈ ਸਮਾਂ ਹੀ ਨਹੀਂ ਰਿਹਾ। ਕਿੱਦਾਂ ਆ ਕੇ ਅਗਲੇ ਦੇ ਘਰ ਤੇ ਇੰਨਾ ਰੌਲਾ ਰੱਪਾ ਪਾਉਣਾ ਚੰਗਾ ਲੱਗਦਾ? ਸ਼ਰਮ ਹੀ ਲਾਹ ਲਈ ਉਹਨੇ ਤੇ।
ਜੀ, ਏਦਾਂ ਬੋਲਣ ਡਈ ਆ, ਸ਼ੁਰੂ ਤੋਂ ਹੀ ਏਦਾਂ ਦੀ ਆ ਉਹ।
ਸ਼ੁਰੂ ਤੋਂ।
ਜਦੋਂ ਦੀ ਆਈ ਏਦਾਂ ਹੀ ਬੋਲਦੀ ਆ।
ਕਦੀ ਆਈ ਆ, ਜੇ ਬੋਲਦੀ ਤੇ ਵੇਖ ਲਓ, ਘਰ ਖੇਰੂ ਖੇਰੂ ਕਰਕੇ ਰੱਖਤਾ, ਇੱਕ ਦੂਜੇ ਨੂੰ ਕਿਤੇ ਬੋਲਣ ਜੋਗੇ ਨਹੀਂ ਛੱਡਿਆ। ਕਿੰਨੀ ਜ਼ਬਾਨ ਚਲਾਉਣ ਡਈ ਇੱਥੇ ਵੀ ਆ ਕੇ।
ਜਦੋਂ ਛੋਟਾ ਹੈ ਨਾ, ਵਿਆਹ ਨਹੀਂ ਸੀ, ਤੇ ਮੇਰੀ ਹਰ ਗੱਲ ਮੰਨਦਾ ਹੈ। ਪਤਾ ਨਹੀਂ ਇਹਨੇ ਕੀ ਕੀਤਾ, ਦੋਨੋਂ ਪਾੜ ਕੇ ਰੱਖਤਾ।
ਮੈਂ ਦੱਸਾਂ, ਲੈ ਸੇਵਕ ਆ ਗਿਆ ਪੁੱਤ, ਬਹਿ ਜਾ ਪੁੱਤ। ਕੀ ਗੱਲ ਪੁੱਤ? ਮੈਂ ਤੇਰੀ ਮਾਂ, ਤੇਰਾ ਪਿਓ ਸਾਹਮਣੇ ਬੈਠੇ, ਤੂੰ ਇੰਨੇ ਦਿਨਾਂ ਬਾਅਦ ਆਇਆ ਪੁੱਤ, ਬੜੇ ਗੁੱਸੇ ਨਾਲ ਵੇਖਣ ਡਿਆ। ਕੋਈ ਗਲਤੀ ਹੋ ਗਈ ਪੁੱਤ?
ਸੇਵਕ, ਆ ਗਏ ਤੁਸੀਂ? ਤੁਸੀਂ ਆਉਣ ਤੋਂ ਪਹਿਲਾਂ ਫੋਨ ਹੀ ਕਰ ਦਿੰਦੇ।
ਤੂੰ ਤਾਂ ਮੈਨੂੰ ਬੁਲਾ ਨਾ ਨਾ।
ਮੈਂ ਨਾ ਬੁਲਾਵਾਂ ਕਿਉਂ?
ਨਾ ਹੀ ਤੁਸੀਂ ਮੈਨੂੰ ਬੁਲਾਇਓ।
ਕਿਉਂ ਪੁੱਤ?
ਅਜੇ ਪੁੱਛਣ ਡੇ ਕਿਉਂ? ਮੇਰੇ ਤੋਂ ਪਿੱਛੋਂ ਏਡੇ ਵੱਡੇ ਕੰਮ ਕਰਤੇ ਤੁਸੀਂ ਤੇ ਅਜੇ ਮੈਨੂੰ ਕਿਉਂ ਕਹਿਣ ਡੇ ਜੇ? ਬਥੇਰੀ ਇੱਜ਼ਤ ਕਰਾਈ ਮੇਰੀ ਤੁਸੀਂ।
ਹਾਂਜੀ ਸੇਵਕ, ਮੈਂ ਵੀ ਤੁਹਾਨੂੰ ਫੋਨ
ਚੁੱਪ ਕਰ ਜਾ, ਮੂੰਹ ਨਾ ਖੋਲ ਮੇਰੇ ਅੱਗੇ, ਜ਼ਬਾਨ ਨਾ ਲੜਾ ਬਹੁਤੀ।
ਸੇਵਕ, ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਤੇ ਹੈਗਾ ਮੈਂ ਅਜੇ ਤੱਕ ਤੁਹਾਡੇ ਕਦੀ ਕੋਈ ਗੱਲ ਤੇ ਲੁਕਾਈ ਨਹੀਂ, ਮੈਂ ਏਡੀ ਵੱਡੀ ਗੱਲ ਥੋੜੀ ਲੁਕਾਉਂਗੀ। ਮੈਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲਿਆ, ਝਟਪਟ ਹੀ ਇਹਨਾਂ ਨੇ ਸਾਰਾ ਕੁਝ ਕਰ ਦਿੱਤਾ।
ਅੱਛਾ, ਤੈਨੂੰ
ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ।
ਘਰੇ ਬੈਠੀ ਨੂੰ ਕੁਝ ਨਹੀਂ ਪਤਾ ਲੱਗਾ?
ਮੈਨੂੰ ਸੱਚੀ ਨਹੀਂ ਕਿਸੇ ਗੱਲ ਦਾ ਪਤਾ, ਕੀ ਕੀਤਾ ਕੀ ਨਹੀਂ ਕੀਤਾ। ਮੈਨੂੰ ਜਿੱਦਾਂ ਇਹਨਾਂ ਨੇ ਕਿਹਾ ਮੈਂ ਇਹਨਾਂ ਦੇ ਮਗਰ ਲੱਗ ਗਈ। ਮੈਨੂੰ ਬਸ ਕਹਿੰਦੇ, ਸਿਮਰਤ ਤੂੰ ਬਸ ਹਾਮੀ ਭਰਨੀ ਆ, ਜੇ ਸੇਵਕ ਨਹੀਂ ਖਲੋਤਾ ਚੱਲ ਤੂੰ ਖਲੋ ਜਾ। ਤੇ ਜਿੱਦਾਂ ਇਹਨਾਂ ਨੇ ਕਹਿਤਾ ਮੈਂ ਓਦਾਂ ਕਰਤਾ।
ਨਹੀਂ, ਚੁੱਪ ਕਰ ਨੀ ਭੈਣਾ, ਰੱਬ ਕੋਲੋਂ ਡਰ। ਜੋ ਕੀਤਾ ਨਾ ਸੇਵਕ, ਅਸੀਂ ਇਹਦੇ ਕਹਿਣ ਤੇ ਕੀਤਾ ਵਾ। ਇਹ ਉਦੋਂ ਪਤਾ ਕੀ ਕਹਿੰਦੀ ਸੀ ਪਿਓ ਨੂੰ? ਮੈਂ ਖਲੋਤੀ ਪਾਪਾ, ਮੈਂ ਖਲੋਤੀ ਪਾਪਾ, ਵੇਖ ਲਓ।
ਮੈਨੂੰ ਆਪ ਕੇ ਉਹਨੇ ਕਿਹਾ, ਉਹਨੇ ਕਿਹਾ ਮੈਂ ਖਲੋਤੀ ਹਾਂ, ਕੋਈ ਫਿਕਰ ਨਹੀਂ ਕਰਨਾ।
ਬਸ ਇਹਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਡੇ ਅਗਾੜੀ ਬੋਲਦੀ ਨਹੀਂ, ਤੁਸੀਂ ਜੋ ਮਰਜ਼ੀ ਮੈਨੂੰ ਬੋਲੀ ਜਾਓ।
ਕੋਈ ਫਿਕਰ ਨਹੀਂ ਕਰਨਾ। ਸੁਣ ਲਾ ਬਈ।
ਤੂੰ ਤਾਂ ਬੋਲਦੀ ਨਹੀਂ।
ਤੁਹਾਨੂੰ ਪਤਾ ਤੇ ਹੈਗਾ ਨਾ, ਮੈਂ ਇਸੇ ਕਰਕੇ ਇਹਨਾਂ ਦੇ ਅਗਾੜੀ ਬੋਲਦੀ ਨਹੀਂ ਆ, ਕਿਉਂਕਿ ਮੈਂ ਜਦੋਂ ਕੋਈ ਗੱਲ ਕਰਦੀ ਹਮੇਸ਼ਾ ਮੈਨੂੰ ਉਲਟੇ ਹੀ ਪੈਂਦੇ ਆ। ਤੇ ਜੇ ਮੈਂ ਇਹਨਾਂ ਦੀ ਗੱਲ 'ਚ ਹਾਮੀ ਭਰ ਦਿੱਤੀ ਤੇ ਮੇਰੇ ਤੇ ਸਾਰਾ ਦੋਸ਼ ਲਾਉਣ ਲੱਗ ਪਏ ਕਿ ਤੂੰ ਕੀਤਾ ਜੋ ਕੀਤਾ।
ਹਾਮੀ।
ਮੰਮੀ, ਚੁੱਪ ਕਰ ਜੋ।
ਤੁਸੀਂ ਤਾਂ ਬੋਲੋ ਨਾ ਨਾ, ਅਜੇ ਮੈਨੂੰ ਪੁੱਤ ਕਹਿੰਦੇ ਜੇ ਆਪਣਾ। ਤੁਸੀਂ ਮਾਂ ਹੋਣ ਵਾਲੇ ਫਰਜ਼ ਨਿਭਾਏ ਜੇ ਤੇ ਤੁਸੀਂ ਪਿਓ ਵਾਲੇ ਫਰਜ਼ ਨਿਭਾਏ ਜੇ? ਕਿੰਨੀ ਇੱਜ਼ਤ ਤੁਹਾਡੀ ਮੈਂ ਕਰਦਾ। ਚਲੋ ਮੰਨਿਆ ਮੇਰੇ ਕੋਲੋਂ ਗਲਤੀਆਂ ਹੋਈਆਂ ਵਿੱਚ, ਉਹਨਾਂ ਗਲਤੀਆਂ ਦੀ ਮੈਂ ਮਾਫੀ ਮੰਗ ਲਈ, ਪਰ ਤੁਸੀਂ ਇਸ ਚੀਜ਼ ਦੇ ਲਾਇਕ ਨਹੀਂ ਹੈਗੇ। ਤੁਸੀਂ ਤਾਂ ਮੇਰੀ ਇੱਜ਼ਤ ਨਹੀਂ ਛੱਡੀ ਗੀ, ਕਾਹੇ ਜੋਗਾ ਨਹੀਂ ਛੱਡਿਆ ਮੈਨੂੰ। ਥੂ ਥੂ ਹੋਣ ਡਈ ਮੇਰੀ ਹਰੇਕ ਥਾਂ ਤੇ, ਜਦੋਂ ਮੈਂ ਕੰਮ ਤੇ ਜਾਂਦਾ ਉੱਥੇ ਵੀ।
ਤੁਹਾਨੂੰ ਪਤਾ, ਇਹੋ ਗੱਲ ਮੈਂ ਇਹਨਾਂ ਨੂੰ ਵੀ ਕਹੀ, ਮੈਂ ਕਿਹਾ ਉਹਨਾਂ ਦੇ ਬਿਜ਼ਨਸ ਪਾਰਟਨਰ, ਤੁਹਾਨੂੰ ਨਹੀਂ ਏਦਾਂ ਕਰਨਾ ਚਾਹੀਦਾ। ਤੁਸੀਂ ਜੇ ਵਿਆਹ ਕਰਨਾ ਹੀ ਹੈ ਦੀਦੀ ਦਾ ਤੇ ਆਪਣੀ ਰਿਸ਼ਤੇਦਾਰੀ 'ਚ ਕਰ ਦਿਓ, ਜਿੱਥੇ ਅਸੀਂ ਕਿਹਾ ਨਹੀਂ ਉੱਥੇ ਕਰ ਦਿਓ। ਪਰ ਨਾ, ਤੁਹਾਡੀ ਭੈਣ ਨੂੰ ਵੀ ਇਹੋ ਹੀ ਕਿ ਮੈਂ ਜੇ ਕਰਾਉਣਾ ਤੇ ਸਾਗਰ ਨਾਲ ਹੀ ਕਰਾਉਣਾ, ਨਹੀਂ ਤੇ ਮੈਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ।
ਤੈਨੂੰ ਪਤਾ ਕੀ ਕੁਝ ਮੇਰੇ ਨਾਲ ਹੋਇਆ? ਉਹ ਜਦੋਂ ਇੱਥੇ ਆਏ ਸੀ ਭਾਜੀ, ਉਹ ਮੇਰਾ ਤੇ ਭਾਜੀ ਕਹਿਣ ਨੂੰ ਦਿਲ ਨਹੀਂ ਕਰਦਾ। ਇਹਨਾਂ ਨੇ ਰਿਸ਼ਤੇਦਾਰੀ ਪਾਤੀ, ਮੈਂ ਤੇ ਉਹਨੂੰ ਜੇ ਆਪਣਾ ਬਿਜ਼ਨਸ ਪਾਰਟਨਰ ਭਰਾ ਕੇ ਨਾ, ਨਹੀਂ ਇਹਨਾਂ ਦੇ ਕੰਮ ਹੀ ਉਲਟ ਕਰਤਾ। ਤੈਨੂੰ ਪਤਾ ਜਦੋਂ ਆਫਿਸ ਦੇ ਵਿੱਚ ਉੱਥੇ ਮੈਨੂੰ ਮਿਲੇ, ਮੇਰੇ ਅੱਗੇ ਡੱਬਾ ਧਰ ਕੇ ਆਂਦੇ, ਸੇਵਕ ਤੂੰ ਮੇਰਾ ਪਾਰਟਨਰ ਨਹੀਂ, ਤੂੰ ਮੇਰਾ ਦੋਸਤ ਨਹੀਂ, ਤੂੰ ਅੱਜ ਤੋਂ ਮੇਰਾ ਰਿਸ਼ਤੇਦਾਰ ਆ। ਉਹ ਮੈਨੂੰ ਤੇ ਉਦੋਂ ਹੀ ਖਿੱਲੀ ਜੀ ਲੜਨ ਲੱਗ ਪਈ ਵੀ ਇਹ ਕੀ ਕਹਿਤਾ। ਤੇ ਵਿੱਚੋਂ ਚਾਰ ਬੰਦੇ ਉੱਠ ਕੇ ਪਤਾ ਕੀ ਕਹਿੰਦੇ, ਹਾਂ ਰਿਸ਼ਤੇਦਾਰ ਆ, ਸੇਵਕ ਹੁਣ ਆਪਣੀ ਭੈਣ ਜੋ ਵਿਆਹਣੀ ਸੀ, ਵਿਆਹਤੀ ਸ਼ਾਹੂਕਾਰ ਵੱਲ, ਸ਼ਾਹੂਕਾਰ ਜੋ ਟੱਕਰ ਗਏ ਇਹਨੂੰ। ਤੇ ਤੈਨੂੰ ਇੰਨੀ ਗੱਲ ਦਾ ਪਤਾ? ਉਹਨਾਂ ਦੀ ਗੱਲ ਸੁਣ ਕੇ ਐ ਲੱਗਾ ਜਿੱਦਾਂ ਮੇਰੇ ਮੂੰਹ ਤੇ ਸਿੱਧੀ ਚਪੇੜ ਮਾਰੀ ਉਹਨਾਂ ਨੇ। ਉੱਠ ਕੇ ਪਤਾ ਕੀ ਕਹਿੰਦਾ ਉਹ ਸੇਵਕਾ, ਆਂਦਾ ਸਾਗਰ ਤੇ ਵਿਆਹੁਣ ਚਲ ਗਿਆ ਭੈਣ ਤੇਰੀ ਨੂੰ, ਤੂੰ ਆਪਣੀ ਭੈਣ ਨੂੰ ਤੋਰਨ ਕਿਉਂ ਨਹੀਂ ਆਇਆ? ਓਹੋ, ਫਿਰ ਇੱਕ ਨੇ ਕਿਹਾ, ਆਂਦਾ ਤੇ ਇਹਨੇ ਤੋਰਨ ਕਿੱਥੇ ਜਾਣਾ ਸੀ, ਸੇਵਕ ਹੁਣੀ ਤੇ ਉਹ ਨੋਟ ਗਿਣਨ ਦੇ ਹੋਣੇ ਆ, ਸ਼ਾਹੂਕਾਰਾਂ ਨੇ ਜੋ ਵਿਆਹਤੀ ਆ। ਤੇ ਇਹ ਬੇਇੱਜ਼ਤੀ ਕਿਹਦੇ ਕਰਕੇ ਹੋਈ? ਇੱਕ ਮੇਰੀ ਮਾਂ ਕਰਕੇ, ਇੱਕ ਮੇਰੇ ਪਿਓ ਕਰਕੇ।
ਇਹਦੇ ਕਰਕੇ।
ਕਿਤੇ ਮੇਰੀ ਮਾਤਾ ਚੁੱਪ ਕਰ ਜਾ।
ਮੈਂ ਬੈਠੀ ਆ, ਮੈਂ ਬੈਠੀ ਆਂ ਦੀ ਕੋਈ ਗੱਲ, ਜਿਹੜੀ ਮੈਂ ਗੱਲ ਕਰ ਲਈ ਸਮਝਦੇ।
ਬਾਰ-ਬਾਰ ਇੱਕੋ ਗੱਲ ਆ, ਕੋਈ ਝੂਠੇ ਇਲਜ਼ਾਮ ਨਾ ਲਾਓ, ਸਭ ਪਤਾ ਮੈਨੂੰ ਤੁਹਾਡਾ ਕੀ ਕੁਝ ਕਰਦੇ ਤੁਸੀਂ ਮੇਰੇ ਪਿੱਛੋਂ। ਚੁੱਪ ਕਰ ਜਾਓ ਹੁਣ, ਮੇਰੇ ਗਾੜੀ ਬੋਲੋ ਨਾ, ਜਿੰਨਾ ਮੇਰਾ ਤੁਸੀਂ ਦਿਮਾਗ ਖਰਾਬ ਕਰਤਾ ਇਹ ਦੋਵਾਂ ਜਾਣਿਆਂ।
ਇਹਨੂੰ ਪੁੱਛੋ, ਇਹਨੂੰ ਪੁੱਛੋ।
ਇਹ ਤੇ ਉਂਗਲ ਕਿਉਂ ਚੁੱਕਣ ਡੇ ਜੇ ਹੁਣ? ਸਿਆਣੇ ਤੁਸੀਂ ਜੇ, ਇਹ ਨਹੀਂ। ਉਹ ਤੁਹਾਡੇ 'ਚ ਸੱਚ ਕਾਹਦੀ ਸਿਆਣਪ ਰਹਿ ਗਈ, ਜਿਨ੍ਹਾਂ ਨੇ ਆਪਣੇ ਪੁੱਤ ਨੂੰ ਪੁੱਤ ਨਹੀਂ ਜਾਣਿਆ। ਤੁਹਾਡੇ ਵਾਸਤੇ ਤਾਂ ਮੈਂ ਮਰਿਆ ਬਰਾਬਰ ਹਾਂ। ਜੇ ਏਡੀ ਗੱਲ ਸੀ ਮੈਨੂੰ ਬੁਲਾ ਲੈਂਦੇ, ਆਪਣੇ ਹੱਥੀਂ ਤੋਰ ਦਿੰਦਾ ਭੈਣ ਨੂੰ ਮੈਂ। ਜਿੱਦਾਂ ਦੇ ਤੁਸੀਂ ਕੰਮ ਕਰਤੇ ਆ, ਮੇਰਾ ਤਾਂ ਸ਼ਕਲ ਵੇਖਣ ਨੂੰ ਦਿਲ ਨਹੀਂ ਕਰਨ ਡਿਆ ਤੁਹਾਡਾ।
ਅੰਜੂ ਆਈ, ਉੱਠੋ, ਤੁਹਾਡਾ ਜਵਾਈ ਆਇਆ ਜੀ। ਸੇਵਕ ਪੁੱਤ, ਗੁੱਸਾ ਛੱਡ ਦੇ, ਤੇਰੀ ਭੈਣ ਆ ਪੁੱਤ, ਹੁਣ ਤੇਰਾ ਜੀਜਾ ਵਾ। ਸਤਿ ਸ਼੍ਰੀ ਅਕਾਲ। ਜਿੰਦੇ ਰਹੋ।
ਮੰਮੀ, ਸਤਿ ਸ਼੍ਰੀ ਅਕਾਲ।
ਸਿਮਰਤ, ਥੱਲੇ ਆ, ਮੇਰੇ ਵਾਸਤੇ ਚਾਹ ਪਾਣੀ ਬਣਾ, ਨਾਲੇ ਮੈਂ ਥੋੜਾ ਫਰੈਸ਼ ਹੋ ਲਵਾਂ।
ਤੇ ਹਾਂ,
ਆ ਨਾ ਰਿਸ਼ਤੇਦਾਰੀਆਂ
ਜਿਹਦੀਆਂ ਹੈਗੀਆਂ ਨਾ, ਅੱਜ ਤੋਂ
ਬਾਅਦ ਉਹੀ ਨਿਭਾਵੇ। ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਤੇ ਨਾ ਹੀ ਇਹਨਾਂ ਨੂੰ ਇਹ ਵੀ ਮੈਨੂੰ ਕੋਈ ਚੰਗਾ ਸਮਝੇ, ਨਾ ਹੀ ਮੈਂ ਇਹਨਾਂ ਨੂੰ ਚੰਗਾ ਸਮਝਦਾ। ਤੇ ਅੱਜ ਤੋਂ ਬਾਅਦ ਮੈਨੂੰ ਮਿਲੇ।
ਕੋਈ ਨਾ
ਤੂੰ ਦੱਸ, ਤੂੰ ਕਿਹਦੀ ਆ?
ਜੀ, ਮੇਰਾ ਤੇ ਜੀਣ ਮਰਨ ਹੀ ਤੁਹਾਡੇ ਨਾਲ ਆ। ਜਿੱਦਾਂ ਤੁਸੀਂ ਕਿਹਾ ਤਾਂ ਮੈਂ ਤੇ ਉਦਾਂ ਕਰੂੰਗੀ ਨਾ।
ਆ ਜਾ ਫੇਰ, ਆਪਣਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਸੇਵਕ।
ਚੱਲ ਚੱਲ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਅੰਜੂ, ਹੌਸਲਾ ਰੱਖ, ਕੋਈ ਗੱਲ ਨਹੀਂ। ਤੈਨੂੰ ਪਤਾ ਅਜੇ ਨਵਾਂ ਨਵਾਂ ਗੁੱਸਾ ਆਦਾ ਤੇ ਨਵੇਂ ਨਵੇਂ ਗੁੱਸੇ ਏਦਾਂ ਹੀ ਹੁੰਦਾ। ਹੌਲੀ ਹੌਲੀ ਮੈਂ ਆਪੇ ਸਮਝਾ ਲਾਂਗਾ।
ਚੁੱਪ ਕਰ ਪੁੱਤ।
ਚਲੋ ਬੈਠੋ, ਕੋਈ
ਚੁੱਪ ਕਰ ਪੁੱਤ।
ਚਲੋ ਤੁਸੀਂ ਚੁੱਪ ਕਰੋ ਮੰਮੀ।
ਤੂੰ ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੰਮੀ।
ਮੈਂ ਇਹਨਾਂ ਨੂੰ ਏਦਾਂ ਨਹੀਂ ਵੇਖ ਤੇਰਾ ਬੜਾ ਅਪਮਾਨ ਕੀਤਾ ਸੇਵਕ ਨੇ।
ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਲਾਂਗਾ। ਠੀਕ ਕੋਈ ਨਹੀਂ।
ਮੰਮੀ, ਐਸੇ ਗੱਲੋਂ ਮੈਂ ਸਿਮਰਤ ਭਾਬੀ ਨੂੰ ਕਹਿੰਦੀ ਸੀ ਕਿ ਸੇਵਕ ਨੂੰ ਸਮਝਾ ਲਓ, ਇਹੋ ਜਿਹਾ ਕੁਝ ਗਲਤ ਥੋੜੀ ਕੀਤਾ। ਪਰਿਵਾਰ ਦੀ ਰਜ਼ਾਮੰਦੀ ਨਾਲ ਮੈਂ ਵਿਆਹ ਕੀਤਾ, ਆਪ ਅੱਗੇ ਹੋ ਕੇ ਮੈਨੂੰ ਤੋਰਿਆ। ਕੀ ਮੇਰੇ ਭਰਾ ਨੂੰ ਸਮਝਾ ਨਹੀਂ ਸਕੀ? ਕਿਉਂ ਕਰ ਜਾਂਦੀਆਂ ਕੁਝ ਭਰਜਾਈਆਂ ਏਦਾਂ? ਕਿਉਂ ਭੈਣ ਭਰਾਵਾਂ ਦੇ ਪਾੜ ਪਾ ਦਿੰਦੀਆਂ ਨੇ?
ਸਾਰਾ ਕੁਝ ਮਾਂ ਪਿਓ ਤੇ ਸੁੱਟ ਦਿੰਦੀ ਆ ਨਾ ਵੀ ਜੋ ਕੀਤਾ ਤੇਰੇ ਮਾਂ ਪਿਓ ਨੇ ਕੀਤਾ, ਅਸੀਂ ਕੁਛ ਨਹੀਂ ਕੀਤਾ।
ਮੈਂ ਮਾਫੀ ਮੰਗਦੀ ਤੁਹਾਡੇ ਕੋਲੋਂ। ਸੇਵਕ ਨੇ ਮੇਰੇ ਕਰਕੇ ਅੱਜ ਤੁਹਾਡੇ ਨਾਲ ਇੰਨਾ ਰੁੱਖਾ ਬੋਲਿਆ। ਇਹ ਗਲਤੀ ਸ਼ਾਇਦ ਕਿਤੇ ਨਾ ਕਿਤੇ ਮੇਰੀ ਹੀ ਗਈ ਹੈ।
ਨਹੀਂ, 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 ਤੇਰੀ ਕੋਈ ਗਲਤੀ ਨਹੀਂ, ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ। ਰਿਸ਼ਤੇਦਾਰੀ ਤੇ ਤੇਰੀ ਮੇਰੀ ਹੁਣ ਬਣੀ ਹੈ, ਉਹ ਯਾਰ ਮੇਰਾ ਪਹਿਲਾਂ ਦਾ।
ਚੱਲ
ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਉਹਨੂੰ ਆਪੇ ਸਮਝਾ ਲਾਂਗਾ।
ਕੋਈ ਨਹੀਂ ਅੰਜੂ, ਸਭ ਠੀਕ ਹੋ ਜਾਣਾ ਪੁੱਤ। ਬੈਠੋ ਤੁਸੀਂ, ਮੈਂ ਕੋਈ ਚਾਹ ਪਾਣੀ ਲਿਆਵਾਂ। ਬਹਿ ਜਾ ਬੇਟਾ, ਬਹਿ ਜਾ ਪੁੱਤ, ਬਹਿ ਜਾ। ਸਿਮਰਤ ਪੁੱਤ, ਆਹ ਕਾਹਦੇ ਲਈ ਕੱਟਣ ਡਈ ਪਿਆਜ਼ ਲਸਣ? ਪੁੱਤ, ਇੰਨੇ ਕੁ ਪਿਆਜ਼ਾਂ ਨਾਲ ਥੋੜੀ ਸਬਜ਼ੀ ਬਣਦੀ ਏ, ਚਾਰ ਜੀ ਆ ਆਪਾਂ।
ਮੈਂ ਭਾਵੇਂ ਦੋ ਪਾਵਾਂ, ਭਾਵੇਂ ਚਾਰ ਪਾਵਾਂ, ਭਾਵੇਂ 10 ਪਾਵਾਂ, ਤੁਹਾਨੂੰ ਇਹਦੇ ਨਾਲ ਕੀ ਮਤਲਬ? ਮੈਂ ਆਪਣੀ ਤੇ ਆਪਣੇ ਬੰਦੇ ਜੋਗੀ ਨਾ ਸਬਜ਼ੀ ਬਣਾਉਣ ਲੱਗੀ ਹਾਂ, ਠੀਕ ਆ? ਉਹਦੇ 'ਚ ਮੈਨੂੰ ਵੀ ਪਤਾ ਵਾ ਕਿਹੜੀ ਚੀਜ਼ ਕਿੰਨੀ ਪੈਣੀ ਆ ਤੇ ਕਿੰਨੀ ਨਹੀਂ। ਤੁਸੀਂ ਮੈਨੂੰ ਅੱਜ ਨਾ ਸਿਖਾਓ ਇੱਥੇ।
ਪੁੱਤ, ਸਬਜ਼ੀ ਤੇ ਆਵੇ ਮੈਂ ਬਣਾਈ ਸੀ ਨਾਲੇ।
ਤੇ ਮੈਂ ਤੁਹਾਡੀ ਸਬਜ਼ੀ ਨੂੰ ਕੀ ਕਰਾਂ? ਮੈਂ ਕਿਹਾ ਸੀ ਕਿ ਸਾਡੇ ਜੋਗੀ ਬਣਾਓ? ਤੁਸੀਂ ਹੈਗੇ ਜੇ ਨਾ ਦੋਵੇਂ ਜੀ, ਤੁਸੀਂ ਆਪਣੀ ਵੱਖਰੀ ਬਣਾਇਆ ਕਰੋ, ਮੈਂ ਆਪਣੀ ਵੱਖਰੀ ਬਣਾਇਆ ਕਰੂੰ।
ਪੁੱਤ, ਇਹ ਕੀ ਨਵਾਂ ਹੀ ਕੰਮ ਫੜ ਲਿਆ ਤੂੰ, ਦੋ ਦੋ ਜੀਆਂ ਦੀ ਸਬਜ਼ੀ ਬਣਾਉਣੀ? ਦੋ ਅਸੀਂ ਤੇ ਦੋ ਤੁਸੀਂ ਤੇ ਚਾਰ ਜੀਆਂ ਦੀ ਤੇ ਰੋਟੀ ਸਾਰੀ। ਤੇ ਨਾਲੇ ਤੂੰ ਵੱਧ ਕੱਟ ਪਿਆਜ਼ ਲਸਣ, ਜ਼ਿਆਦਾ ਕੱਟ ਕੇ ਰੱਖ, ਆਪਾਂ ਵੀ ਆ, ਕੋਈ ਆ ਜਾ ਵੀ ਜਾਂਦਾ ਪੁੱਤ।
ਮੰਮੀ ਜੀ, ਤੁਹਾਨੂੰ ਮੈਂ ਉਦਣ ਵੀ ਕੀ ਗੱਲ ਕਹੀ ਸੀ? ਜਿੰਨੇ ਆਉਣਾ ਨਾ ਮੇਰੇ ਰਿਸ਼ਤੇਦਾਰ ਨੇ, ਉਹਨਾਂ ਨੇ ਮੈਨੂੰ ਫੋਨ ਕਰਕੇ ਆਉਣਾ। ਉਹਨਾਂ ਜੋਗਾ ਨਾ ਮੈਂ ਆਪੇ ਇੰਤਜ਼ਾਮ ਕਰ ਲਿਆ ਕਰੂੰਗੀ। ਤੇ ਨਾਲੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਸਮਝਾ ਸਕਦੇ ਜੇ ਕਿ ਐਵੇਂ ਮੂੰਹ ਚੁੱਕ ਕੇ ਨਾ ਆਇਆ ਕਰ, ਦੱਸ ਕੇ ਆਇਆ ਕਰਨ ਤੁਹਾਨੂੰ ਕਿ ਤੁਸੀਂ ਆਉਂਦਿਆਂ ਨੂੰ ਕੰਮ ਧੰਦਾ ਕੀਤਾ ਹੋਵੇ, ਨਾ ਕਿ ਮੈਨੂੰ ਆਵਾਜ਼ ਮਾਰਨ ਦੀ ਤੁਹਾਨੂੰ ਲੋੜ ਪਵੇ।
ਪੁੱਤ, ਇੱਕ ਘਰ, ਇੱਕ ਛੱਤ, ਤੇ ਅਸੀਂ ਨੂੰਹ ਸੱਸ ਦੋ ਅੱਡੀ ਚੁੱਲ੍ਹੇ ਬਾਲਦੀਆਂ ਚੰਗੀਆਂ ਲੱਗਦੀਆਂ ਪੁੱਤ?
ਇਹਦੇ 'ਚ ਹੁਣ ਮੇਰੀ ਪ੍ਰੋਬਲਮ ਆ? ਇਹ ਤੁਸੀਂ ਆਪਣਾ ਵੇਖੋ ਨਾ। ਮੈਨੂੰ ਤੇ ਪਹਿਲਾਂ ਵੀ ਕੰਮ ਕਰਨਾ ਆਉਂਦਾ ਸੀ, ਹੁਣ ਤੁਹਾਨੂੰ ਚਾਰ ਜੀਆਂ ਦਾ ਬਣਾ ਕੇ ਖਾਣਾ ਆਉਂਦਾ ਵਾ। ਇਹ 'ਚ ਮੇਰਾ ਥੋੜੀ ਕੋਈ ਕਸੂਰ ਆ? ਤੁਸੀਂ ਆਪਣਾ ਵੇਖੋ, ਮੈਂ ਆਪਣਾ ਵੇਖ ਲੂੰਗੀ।
ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ? ਮੈਂ ਤੇਰੀ ਸੱਸ ਆ, ਤੇਰੀ ਮਾਵਾਂ ਵਰਗੀ ਆ। ਸਿਮਰਤ, ਗੱਲ ਸੁਣ ਪੁੱਤ, 2 ਦਿਨ ਹੋ ਗਏ ਮੈਨੂੰ ਤੇਰੇ ਮੂੰਹ ਵੱਲ ਵੇਖਦੀ ਨੂੰ। ਜੇ ਤੂੰ ਚਾਹ ਬਣਾਉਣੀ ਆ ਤੇ ਆਪਣੇ ਦੋਵਾਂ ਜੀਆਂ ਦੀ, ਜੇ ਤੂੰ ਰੋਟੀ ਬਣਾਉਣੀ ਆ ਤੇ ਆਪਣੇ ਦੋਵਾਂ ਜੀਆਂ ਦੀ। ਪੁੱਤ, ਇਹ ਤੇਰੇ ਕੁਛ ਨਹੀਂ ਲੱਗਦੇ? ਤੂੰ ਇਸ ਰਿਸ਼ਤੇ ਨੂੰ ਕੁਛ ਨਹੀਂ ਸਮਝਦੀ ਪੁੱਤ?
ਨਹੀਂ ਸਮਝਦੀ ਨਾ ਤੁਸੀਂ ਮੈਨੂੰ ਦੇਖਦੇ ਜੇ। ਜਿਨ੍ਹਾਂ ਨੂੰ ਮੇਰਾ ਬੰਦਾ ਨਹੀਂ ਦੇਖਦਾ, ਮੇਰੇ ਬੰਦੇ ਦੀ ਇੱਜ਼ਤ ਨਹੀਂ ਦੇਖਦੀ ਕਿ ਉਹ ਕੀ ਚਾਹੁੰਦਾ ਹੈ, ਕੀ ਨਹੀਂ ਚਾਹੁੰਦਾ, ਤੇ ਮੈਂ ਤੁਹਾਡੇ ਵੱਲ ਕਿਉਂ ਵੇਖਾਂ? ਇੰਨਾ ਤੇ ਹੱਕ ਤੁਹਾਡਾ ਵੀ ਬਣਦਾ ਸੀ ਨਾ ਕਿ ਆਪਣੇ ਮੁੰਡੇ ਦੇ ਵਿੱਚ ਪਾਉਂਦੇ। ਸਾਰਾ ਕਸੂਰ ਤੁਸੀਂ ਮੇਰੇ ਸਿਰ ਤੇ ਉੱਤੋਂ ਸੁੱਟ ਦਿੱਤਾ। ਉਹ ਮੈਨੂੰ ਨਹੀਂ ਵਿਖਾਉਣ ਦੇ ਮਾਰੇ ਉਹਦੀਆਂ ਨਿਗਾਹ 'ਚ, ਤੇ ਤੁਸੀਂ ਮੇਰੇ ਤੇ ਸਾਰਾ ਇਲਜ਼ਾਮ ਲਾਤਾ ਕਿ ਜੋ ਵੀ ਕੀਤਾ ਨਾ ਸਿਮਰਤ ਨੇ ਕੀਤਾ। ਇੰਨੇ ਚਿਰ ਹੋ ਗਿਆ ਮੈਨੂੰ ਉਹਨਾਂ ਰਿਸ਼ਤੇ 'ਚ ਰਹਿੰਦੇ ਨੂੰ, ਉਹਨੂੰ ਮੈਨੂੰ ਇੰਨਾ ਪਤਾ ਵਾ ਕਿ ਮੈਂ ਉਹਨਾਂ ਤੋਂ ਕਦੀ ਵੀ ਕਿਸੇ ਚੀਜ਼ ਦੀ ਗੱਲ ਲੁਕਾਈ ਨਹੀਂ ਆ। ਤੇ ਰਹੀ ਗੱਲ ਨਾ ਵਿਆਹ ਵਾਲੀ, ਮੈਂ ਹਰ ਇੱਕ ਗੱਲ ਨਾ ਉਹਨਾਂ ਦੇ ਕੰਨੀਂ ਕੱਢਦੀ ਰਹੀ ਆ। ਇਸੇ ਕਰਕੇ ਨਾ ਉਹਨਾਂ ਨੇ ਮੇਰੇ ਤੇ ਯਕੀਨ ਕੀਤਾ, ਤੁਹਾਡੇ ਤੇ ਨਹੀਂ। ਤਾਂ ਕਰਦੀ ਮੈਂ ਮਰ ਗਈ। ਮੈਂ ਤੇ ਸੋਚਿਆ ਸੀ ਕਿ ਚੱਲ ਪਸੰਦ ਦਾ ਰਿਸ਼ਤਾ ਵਾ, ਐਵੇਂ ਕਿਤੇ ਭੱਜ ਭੁੱਜ ਗਈ, ਬਾਅਦ ਚ ਜੇ ਸਾਡੇ ਲਾਗੇ ਚਾਗੇ ਸਾਡੇ ਗਵਾਂਢੀਆਂ 'ਚ ਬੇਇੱਜ਼ਤੀ ਕਰਾਊਗੀ, ਇਸ ਤੋਂ ਚੰਗਾ ਨਾ ਆਪ ਹੀ ਹੱਥੀਂ ਤੋਰ ਦਿੰਨੇ ਹਾਂ। ਪਰ ਮੈਨੂੰ ਨਹੀਂ ਪਤਾ ਸੀ ਕਿ ਜਿਹੜਾ ਸਾਗਰ ਹੈ ਨਾ, ਉਹਨੂੰ ਇੰਨੀ ਜ਼ਿਆਦਾ ਅੱਗ ਲੱਗੀ ਸੀ ਕਿ ਜਾਂਦਾ ਹੀ ਪਹਿਲਾਂ ਨਾ ਮਿੱਠਾ ਮੂੰਹ ਕਰਾਤਾ ਕਿ ਲੈ, ਅੱਜ ਤੋਂ ਆਪਾਂ ਨਾ ਰਿਸ਼ਤੇਦਾਰੀ 'ਚ ਬਦਲ ਗਏ। ਥੋੜੀ ਬਹੁਤੀ ਸ਼ਰਮ ਨਾ ਤੁਹਾਡੇ ਜਵਾਈ ਨੂੰ ਵੀ ਚਾਹੀਦੀ ਸੀ ਕਿ ਗੱਲ ਕਰਨ ਤੋਂ ਪਹਿਲਾਂ ਨਾ 100 ਵਾਰੀ ਸੋਚਦਾ ਕਿ ਕਿੱਥੇ ਤੇ ਕਿਹੜੀ ਗੱਲ ਕਰਨੀ ਆ। ਪਰ ਨਾ, ਉਹਨੂੰ ਤੇ ਚਾਅ ਹੀ ਬੜਾ ਸੀ, ਨਵਾਂ ਨਵਾਂ ਵਿਆਹ ਜੋ ਹੋਇਆ, ਪਹਿਲੀ ਵਾਰੀ ਜੋ ਹੋਇਆ ਸੀ ਨਾ, ਇਸ ਕਰਕੇ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਬੰਦੇ ਨੂੰ ਗੱਲ ਕਰਨ ਤੋਂ ਪਹਿਲਾਂ ਕਿ ਹਾਂ, ਕਿ ਕਿਹੜੀ ਗੱਲ ਮੈਂ ਕਿੱਥੇ ਕਰਨੀ, ਕਿੱਥੇ ਨਹੀਂ। ਮੈਂ ਤੇ ਚੱਲ ਸੋਚਿਆ ਕਿ ਮੌਕਾ ਟਾਈਮ ਵੇਖ ਕੇ ਫੇਰ ਹੀ ਗੱਲ ਕਰੂੰਗੀ। ਚੱਲ ਜਿੱਦਾਂ ਮਰਜ਼ੀ ਆ, ਭੈਣ ਆ ਉਹਨਾਂ ਦੀ, ਅਕਸਰ ਨੂੰ ਸਾਰੀ ਉਮਰ ਰਿਸ਼ਤਾ ਨਿਭਾਉਣਾ ਉਹਨਾਂ ਨੇ। ਪਰ ਨਾ, ਇੱਕ ਤਾਂ ਤੁਹਾਨੂੰ ਇਹ ਬੜੀ ਪਈ ਆ, ਉਹ ਵੀ ਕੰਮ ਹੈ ਨਾ ਆਪਣੀ ਪ੍ਰਧਾਨਗੀ ਕਰਕੇ ਤੇ ਸਿਮਰਤ ਦੇ ਸਿਰ ਦੇ ਉੱਤੋਂ ਦੀ ਕੱਢ ਦਈਏ, ਬਾਅਦ ਚੋਂ ਆਪੇ ਸਾਂਭਦੀ ਰਹੂਗੀ। ਕਹਿ ਤੇ ਦਿੱਤਾ ਵਾ ਕਿ ਪੁੱਤ ਤੈਨੂੰ ਵਿੱਚ ਪਾਇਆ, ਤੂੰ ਆਪੇ ਗੱਲ ਕਰਨੀ। ਉਹ ਚੀਜ਼ ਤੁਸੀਂ ਫੜ ਕੇ ਮੇਰੇ ਸਾਹਮਣੇ ਰੱਖ ਦਿੱਤੀ ਤੇ ਉਹ ਤੁਸੀਂ ਸੇਵਕ ਦੇ ਸਾਹਮਣੇ ਰੱਖ ਦਿੱਤੀ ਕਿ ਜੋ ਵੀ ਕੀਤਾ ਸਿਮਰਤ ਨੇ ਕੀਤਾ। ਸਾਰਾ ਕੋਈ ਨਾ ਆਪ ਕਰਾਉਣ ਵਾਲੇ ਜੇ, ਤੇ ਬਾਅਦ ਚੋਂ ਕਿਸੇ ਦੇ ਸਿਰ ਤੇ ਇਲਜ਼ਾਮ ਨਾ ਲਾਇਆ ਕਰੋ।
ਪੁੱਤ, ਏਦਾਂ ਨਾ ਕਰ ਪੁੱਤ, ਏਦਾਂ ਘਰ 'ਚ ਰੌਲਾ ਰੱਪਾ ਪੁੱਤ ਨਹੀਂ ਚੰਗਾ ਲੱਗਦਾ, ਕਲੇਸ਼। ਅਸੀਂ ਦੱਸ ਬੁੱਢੇ ਵਾਰੇ ਬੁੱਢਾ ਬੁੱਢੀ ਕਿੱਥੇ ਜਾਵਾਂਗੇ ਪੁੱਤ? ਮੈਂ ਸੇਵਕ ਨੂੰ ਆਪੇ ਪੁੱਤ ਮਨਾ ਲੂੰਗੀ।
ਮੈਂ ਆਪਣੇ ਪੁੱਤ ਨੂੰ ਨਾ ਆਪੇ ਸਮਝਾ ਲਾਂਗੀ, ਮੈਂ ਸੇਵਕ ਨੂੰ ਪੁੱਤ ਆਪੇ ਸਮਝਾ ਲਾਂਗੀ। ਪੁੱਤ, ਮੈਂ ਅੰਜੂ ਨੂੰ ਵੀ ਕਹਿ ਦਾਂਗੀ, ਪੁੱਤ ਹਜੇ ਤੂੰ ਕੋਈ ਗੱਲ ਨਾ ਕਰੀਂ, ਘਰ ਦਾ ਮਾਹੌਲ ਨਾ ਖਰਾਬ ਕਰ ਸਿਮਰਤ ਪੁੱਤ। ਦੱਸ, ਆਹ ਕੁੜੀ ਨੇ ਤਾਂ ਸ਼ਰਮ ਹੀ ਲਾਹ ਲਈ ਹੈ। ਬੁੱਢੇ ਬਾਰੇ ਅਸੀਂ ਕਿੱਥੇ ਜਾਵਾਂਗੇ? ਦੱਸ, ਮੈਂ ਕੁੜੀ ਤੋਰ ਕੇ ਕੋਈ ਗਲਤੀ ਕਰ ਲਈ ਹੈ? ਧੀਆਂ ਤੇ ਆਪਣੇ ਘਰ ਹੀ ਚੰਗੀਆਂ ਲੱਗਦੀਆਂ। ਦੱਸ, ਇਹਨੇ ਤੇ ਬਿਲਕੁਲ ਹੱਦ ਹੀ ਮੁਕਾਤੀ ਹੈ। ਮੇਰਾ ਤੇ ਬੰਦਾ ਵੀ ਨਹੀਂ ਹੁਣ ਕਮਾਉਣ ਜੋਗਾ ਹੈ, ਤੇ ਜੇ ਘਰ ਬਾਰ ਸਾਰਾ ਛੱਡ ਆਏ ਆ, ਨਾ ਅਸੀਂ ਸ਼ਹਿਰ ਜੋਗੇ ਰਹੇ, ਨਾ ਪਿੰਡ ਜੋਗੇ ਰਹੇ। ਸਿਆਣੇ ਆਂਹਦੇ ਹੁੰਦੇ, ਨਾ ਘਰ ਦੇ ਨਾ ਘਾਟ ਦੇ। ਦੱਸ, ਆਹ ਕਲੇਸ਼ ਨੇ ਖਾ ਲਿਆ ਸਾਨੂੰ ਤੇ। ਤੇ ਕਿੱਥੇ ਜਾਈਏ ਦੱਸ? ਆਹ ਕਲੇਸ਼ ਨੇ ਤੇ ਘਰ ਦਾ ਬੇੜਾ ਗਰਕ ਕਰਤਾ। ਮੈਂ ਧੀ ਕੀ ਤੋਰਤੀ, ਮੈਂ ਤੇ ਬੜੀ ਦੁਖੀ ਹੋ ਗਈ ਰੱਬਾ। ਮੈਂ ਤੇ ਕਿਹਾ ਸੁਖੀ ਹੋ ਜਾਵਾਂਗੀ, ਪਰ ਮੈਂ ਅੱਗੇ ਨਾਲੋਂ ਵੀ ਜ਼ਿਆਦਾ ਦੁਖੀ ਹੋ ਗਈ। ਦੱਸ, ਮੈਂ ਕਿਹਨੂੰ ਕਵਾਂ, ਕਿਹਨੂੰ ਦੱਸਾਂ, ਕੀ ਕਰਾਂ ਮੈਂ? ਮੈਂ ਤੇ ਬੜੀ ਪਰੇਸ਼ਾਨ ਆ ਰੱਬਾ।
ਘਰ 'ਚ ਇਕੱਲੀ ਮੈਂ ਹੋਈ ਆ ਨਾ, ਜਿਹੜਾ ਹਰ ਵਾਰੀ ਮੈਂ ਹੋ ਬੂਹਾ ਖੋਲਾਂ, ਆਪ ਪਤਾ ਨਹੀਂ ਕਿੱਥੇ ਚੱਲ ਜਾਂਦੇ। ਹਾਂਜੀ। ਸਤਿ ਸ਼੍ਰੀ ਅਕਾਲ, ਦੱਸੋ।
ਭਾਬੀ, ਘਰੇ ਆਇਆ, ਦੱਸ ਕੀ ਗੱਲ ਹੋਈ? ਅੰਦਰ ਨਹੀਂ ਵੜਨਾ?
ਗੱਲ ਕੀ ਕਰਨੀ, ਪਹਿਲਾਂ ਮੈਨੂੰ ਦੱਸੋ ਤੁਸੀਂ।
ਭਾਬੀ, ਸੇਵਕ ਨੂੰ ਮਿਲਣਾ ਸੀ।
ਸੇਵਕ ਨਹੀਂ ਹੈਗਾ ਘਰ।
ਉਹ ਕੋਈ ਤੇ ਘਰ ਹੋਊਗਾ, ਤਾਇਆ ਤਾਈ ਤੇ ਹੈਗੇ ਕਿ ਨਹੀਂ?
ਹੈਗੇ ਆ, ਪਰ ਇੱਥੇ ਖੜ ਜਾਓ, ਮੈਂ ਉਹਨਾਂ ਨੂੰ ਇੱਥੇ ਬੁਲਾ ਦੇਣੀ, ਇੱਥੇ ਗੱਲ ਕਰ ਲਿਓ।
ਭਾਬੀ, ਏਡੀ ਕਿਹੜੀ ਗੱਲ ਹੋ ਗਈ, ਇੱਥੇ ਖੜ ਜਾ? ਕੀ ਗੱਲ, ਅੰਦਰ ਆ ਨਹੀਂ ਸਕਦੇ ਆਪਣੇ ਘਰ?
ਇਹ ਆਪ ਦਾ ਘਰ ਨਹੀਂ ਆ, ਇਹ ਸੇਵਕ ਦਾ ਘਰ ਆ। ਨਾ ਤੁਹਾਡਾ ਘਰ ਆ ਤੇ ਨਾ ਹੀ ਤੁਹਾਡੇ ਤਾਇਆ ਤਾਈ ਦਾ।
ਕਿਆ ਬਾਤ ਆ ਭਾਬੀ, ਅੱਜ ਤੇ ਬੜੀ ਕੋਰੇ ਹੋ ਕੇ ਬੋਲਣ ਡਏ ਜੇ। ਉਹ ਏਡੀ ਕਿਹੜੀ ਗੱਲ ਹੋ ਗਈ? ਉਦੋਂ ਤੇ ਆਪਾਂ ਚੰਗੇ ਭਲੇ ਗੱਲਬਾਤ ਕਰਨ ਡਏ ਆ।
ਮੇਰੀ ਨਾ ਤੁਸੀਂ ਗੱਲ ਸੁਣ ਲਓ, ਮੇਰਾ ਨਾ ਅੱਗੇ ਬੜਾ ਮੱਥਾ ਫੜਿਆ ਪਿਆ, ਐਵੇਂ ਹੁਣ ਤੁਸੀਂ ਵੀ ਨਾ ਆ ਕੇ ਨਾ ਮੇਰਾ ਸਿਰ ਨਾ ਪੀੜ ਕਰਨੇ ਲਾਓ। ਮੈਂ ਬੁਲਾ ਦੇਣੀ ਜਿਨ੍ਹਾਂ ਨੂੰ ਲੋੜ ਹੈ ਤੁਹਾਨੂੰ ਗੱਲ ਕਰਨ ਦੀ। ਇਹਨੂੰ ਨਾ ਬਾਅਦ ਚ ਵੇਖ ਲਿਓ, ਉਹ ਜਿਹੜੇ ਤੁਹਾਡੇ ਰਿਸ਼ਤੇਦਾਰ ਬਾਹਰ ਖਲੋਤੇ ਨਾ ਦਰਵਾਜ਼ੇ 'ਚ, ਉਹਨਾਂ ਨੂੰ ਜਾ ਕੇ ਵੇਖੋ ਪਹਿਲਾਂ।
ਹਾਏ ਹਾਏ, ਕੀ ਹੋ ਗਿਆ? ਕਿਹੜੇ ਮੇਰੇ ਰਿਸ਼ਤੇਦਾਰ ਆਉਂਦੇ ਇੱਥੇ?
ਜਿਹੜੇ ਨਾ ਪਿੰਡੋਂ ਸੱਦਦੇ ਜੇ ਨਾ ਵੀ ਇਹਨਾਂ ਨੂੰ ਫੋਨ ਕਰ ਕਰਕੇ ਕਿ ਆ ਜਾਓ ਇੱਥੇ, ਉਹੋ ਹੀ ਆਏ ਆ। ਜਾਓ, ਕਰਨ ਆਇਆ ਜੇ।
ਨੀ ਭੈਣੇ, ਮੈਂ ਕਿਹਨੂੰ ਸੱਦਿਆ ਵਾ? ਜਾ ਤੂੰ ਦਰਵਾਜ਼ਾ ਖੋਲ੍ਹ ਦੇ, ਜਿਹੜਾ ਆਇਆ ਉਹ ਅੰਦਰ ਆ ਜਾਵੇ। ਬਾਹਰ ਲੋਕਾਂ ਨੂੰ ਤਮਾਸ਼ਾ ਵਿਖਾਉਣੇ ਰੌਲਾ ਪਾ ਕੇ।
ਅੱਛਾ, ਤੇ ਜਿਹੜਾ ਤੁਸੀਂ ਘਰ 'ਚ ਤਮਾਸ਼ਾ ਲਾਉਂਦੇ ਜੇ ਨਾ, ਤੁਹਾਨੂੰ ਪਤਾ ਨਾ ਕੰਧਾਂ ਦੇ ਵੀ ਕੰਨ ਹੁੰਦੇ ਆ। ਆ ਜਿੰਨਾ ਤੁਹਾਡਾ ਵਾਜਾ ਹੁੰਦਾ ਨਾ ਬੋਲਣ ਦਾ ਘਰ 'ਚ, ਓਦਾਂ ਵੀ ਜੇ ਤੁਸੀਂ ਗੱਲ ਕਰਦੇ ਜੇ, ਲਾਗੇ ਸਾਰੇ ਚਾਰ ਘਰਾਂ ਨੂੰ ਸੁਣਦੀ ਆ, ਤੇ ਤੁਸੀਂ ਇੱਥੇ ਉਹਨਾਂ ਨੂੰ ਤਮਾਸ਼ਾ ਲਾਉਣਾ ਚਾਹੁੰਦੇ ਜੇ?
ਮੈਂ ਕੀ ਤਮਾਸ਼ਾ ਲਾਉਣਾ, ਦੱਸ?
ਮੇਰੀ ਗੱਲ ਸੁਣੋ, ਜਿਹੜੀ ਵੀ ਗੱਲ ਕਰਨੀ ਨਾ ਬਾਹਰ ਉੱਥੇ ਦਰਵਾਜ਼ੇ 'ਚ ਖਲੋ ਕਰ ਲਓ, ਅੰਦਰ ਨਹੀਂ ਬੁਲਾਉਣਾ ਉਹਨਾਂ ਨੂੰ।
ਫੇਰ ਉਹ ਗੱਲ, ਬਾਹਰ ਲੋਕਾਂ ਨੂੰ ਸੁਣਾਉਣਾ।
ਇਹ ਵੀ ਮੇਰੇ ਜੋਗਾ ਸਿਆਪਾ ਕਿ ਬਾਹਰ ਵੀ ਨਹੀਂ ਖਿਲਾਰ ਸਕਦੇ ਤੇ ਅੰਦਰ ਵੀ ਨਹੀਂ ਵਾੜ ਸਕਦੇ। ਮੇਰੀ ਗੱਲ ਸੁਣ ਲਓ, ਅੰਦਰ ਬੁਲਾ ਲਓ, ਇੱਥੇ ਆਪੇ ਜਿਹੜੀ ਗੱਲ ਕਰਨੀ ਕਰ ਲਓ, ਤੇ ਉੱਚੀ ਨਹੀਂ ਤੁਹਾਡੀ ਦੋਵਾਂ ਦੀ ਆਵਾਜ਼ ਆਉਣੀ ਚਾਹੀਦੀ। ਤੇ ਨਾਲੇ ਮੈਨੂੰ ਚਾਹ ਪਾਣੀ ਜੋਗਾ ਨਾ ਕਿਹੋ ਕਿ ਸਿਮਰਤ ਪਾਣੀ ਫੜਾ ਤੇ ਸਿਮਰਤ ਚਾਹ ਫੜਾ ਦੇ। ਮੈਂ ਨਹੀਂ ਜੇ ਕਰਨਾ, ਸਾਂਭ ਲਓ ਉਹਨੂੰ।
ਕਰਨ, ਤੂੰ ਪੁੱਤ?
ਉਹ ਤਾਈ, ਮੱਥਾ ਟੇਕਦਾ।
ਜਿੰਦਾ ਰਹੋ। ਤੂੰ ਕਿੱਧਰ?
ਅੱਲਾ ਤਾਈ, ਤੇਰੇ ਵੱਲ ਆਇਆ ਦੱਸ, ਤੁਸੀਂ ਤੇ ਬਾਹਰ ਹੀ ਖਲਾਰਤਾ, ਕੀ ਗੱਲ ਹੋ ਗਈ ਹੈ?
ਕਦੀ ਤੇਰੀ ਮਾਂ ਆ ਜਾਂਦੀ, ਕਦੀ ਤੂੰ ਆ ਜਾਂਦਾ।
ਲੈ ਤਾਈ, ਤੂੰ ਤੇ ਗੁੱਸਾ ਕਰ ਗਈ, ਕੀ ਗੱਲ, ਆ ਨਹੀਂ ਸਕਦੇ?
ਓਹੋ, ਆ ਤੇ ਸਕਦੇ ਆ, ਆ ਜਾ ਪੁੱਤ।
ਨਾ ਤਾਈ, ਕੀ ਗੱਲ ਹੋ ਗਈ? ਨੂੰਹ ਬੜੀ ਔਖਾ ਬੋਲ ਕੇ ਗਈ।
ਵੇ ਤੂੰ ਭਰਾਵਾ ਮੇਰੀ ਗੱਲ ਸੁਣ, ਜਿਹੜੇ ਕੰਮ ਆਇਆ ਨਾ ਉਹ ਗੱਲ ਕਰ, ਤੂੰ ਮੇਰੀ ਨੂੰਹ ਵੱਲ ਨਾ ਜਾ।
ਉਹਦੇ ਜਾਣਾ ਕੀ ਆ ਤਾਈ, ਜਿੱਦਾਂ ਦਾ ਤੇਰਾ ਗੁਣ ਪਾਉਣ ਤੇ ਮੈਨੂੰ ਲੱਗਦਾ ਤੇਰਾ ਵੀ ਦਾਣਾ ਪਾਣੀ ਇੱਥੇ ਔਖਾ ਹੀ ਆ।
ਅੱਛਾ, ਮੈਂ ਤੈਨੂੰ ਇੱਕ ਵਾਰੀ ਕਿਹਾ ਨਾ ਵੀ ਜਿਹੜੇ ਤੂੰ ਕੰਮ ਆਇਆ ਉਹ ਗੱਲ ਕਰ।
ਲੈ ਤਾਈ, ਆ ਕਾਗਜ਼ ਪੱਤਰ ਪੜ੍ਹ ਲਾ, ਵੇਖ ਲਾ।
ਜੇ ਮੈਂ ਇੰਨੀ ਪੜ੍ਹੀ ਲਿਖੀ ਹੁੰਦੀ, ਪੜ੍ਹਨ ਜੋਗੀ, ਤੇ ਮੈਂ ਇੱਥੇ ਬੈਠੀ ਹੁੰਦੀ? ਕੋਈ ਕਾਰੋਬਾਰ ਕਰਦੀ, ਤੇਰੇ ਤਾਏ ਦੀ ਬਾਂਹ ਬਣਦੀ।
ਲੈ ਤਾਈ, ਜਦੋਂ ਨੋਟ ਗਿਣ ਗਿਣ ਕੇ ਲੈਂਦੀ ਉਦੋਂ ਨੀ ਤੈਨੂੰ ਪਤਾ ਲੱਗਾ ਕਿ ਅੱਜ ਤੈਨੂੰ ਕਾਗਜ਼ ਪੱਤਰ ਪੜ੍ਹਾਉਣ ਲੱਗਾ, ਤੂੰ ਕਹਿੰਦੀ ਮੈਨੂੰ ਅਨਪੜ੍ਹ ਆ। ਉਹ 5 ਲੱਖ ਦੇ ਕਾਗਜ਼ ਪੱਤਰ ਆ ਜਿਹੜੇ ਮੈਂ ਲੈਣ ਆਇਆ ਵਾਂ।
ਕਰਨ, ਕੋਈ ਸ਼ਰਮ ਕਰੋ, 5 ਲੱਖ ਮੰਗਦਿਆਂ ਨੂੰ ਸ਼ਰਮ ਨਹੀਂ ਆਉਂਦੀ?
ਤਾਈ, ਸ਼ਰਮ ਕਰੋ, ਉਹ ਚ ਸ਼ਰਮ ਕਾਹਦੀ ਆ? ਉਹ ਮਾਂ ਮੇਰੀ ਨੇ ਖਰੀਆਂ ਖੋਟੀਆਂ ਸੁਣਾ ਕੇ ਤੋਰਿਆ ਜੇ, ਉਹ ਤੁਹਾਨੂੰ ਨਹੀਂ ਆਈ ਕੋਈ ਸ਼ਰਮ? ਉਹ ਆ ਕਾਗਜ਼ ਪੱਤਰ ਆ ਜਿਹੜਾ ਮੈਂ 5 ਲੱਖ ਆਪਾਂ ਲੈਣਾ ਸੀ, 8 ਸਾਲ ਹੋ ਗਏ ਆ, 2 ਸਾਲਾਂ ਤੱਕ ਕਹਿ ਕੇ ਗਏ ਸੀ। ਓਏ ਅਸੀਂ ਮੂੰਹ ਬੰਦ ਕੀਤਾ ਸੀ, ਉਹ ਕੋਈ ਗੱਲ ਨਹੀਂ, ਦੁਕਾਨਾਂ ਚੱਲਦੀਆਂ ਪਈਆਂ, ਉਹ ਤਾਇਆ ਮੋੜ ਦੂਗਾ। ਪਰ ਤਾਇਆ ਤੇ ਤਾਈ ਨੇ ਤਾਂ ਸ਼ਰਮ ਹੀ ਲਾਹ ਲਈ ਆ। ਕਦੋਂ ਮੋੜਦਾ ਵਾ?
ਜ਼ਬਾਨ ਬੰਦ ਕਰ ਆਪਣੀ।
ਅੱਛਾ, ਆ ਲੈ ਤਾਈ, ਆ ਕਰ ਲੈ ਮੂੰਹ ਬੰਦ, ਨਾ ਹੁਣ ਮੋੜਦੇ ਪੈਸੇ।
ਅੱਛਾ, ਤੇ ਅਸੀਂ ਦੁਕਾਨਾਂ ਕਿਤੇ ਖਾ ਲੀਆਂ ਕਿ ਵੇਚਤੀਆਂ? ਉਹ ਤੇ ਹੜ੍ਹਾਂ ਨੇ ਖਾ ਲੀਆਂ। ਸ਼ਰਮ ਵਾਲੀ ਗੱਲ ਤੇ ਫੇਰ ਆ ਗਈ। ਦੁਨੀਆ ਤੇ ਕਿਤੇ ਉਸ ਵੇਲੇ ਭੱਜ ਭੱਜ ਲੋਕਾਂ ਦੀ ਮਦਦ ਕਰਨ ਡਈ ਤੇ ਤੂੰ 5 ਲੱਖ ਮੰਗਣ ਡਿਆ ਮੇਰੇ ਕੋਲ। ਜਿਹੜਾ ਰੁੜ੍ਹ ਗਿਆ ਉਹਦਾ ਕੀ ਨਾਂ?
ਉਹ ਤਾਈ, ਆ ਨਹੀਂ ਗੱਲਾਂ ਮੈਂ ਜਾਣਦਾ, ਮੈਨੂੰ ਸਿਰਫ ਆਪਣੇ ਪੈਸੇ ਚਾਹੀਦੇ ਆ, ਉਹ ਜਿੱਦਾਂ ਮਰਜ਼ੀ ਮੋੜੋ, ਨਹੀਂ ਤਾਂ ਮੈਂ ਚੱਲਿਆ ਜੀ ਕਚਹਿਰੀ। ਕੱਲ ਨੂੰ ਕੋਈ ਅਬੀ ਨਬੀ ਹੋ ਗਈ ਨਾ, ਫੇਰ ਨਾ ਕਿਹੋ ਕਿ ਮੌਕਾ ਨਹੀਂ ਦਿੱਤਾ ਗੱਲਬਾਤ ਕਰਨ ਦਾ।
ਨਾ ਵੇਖ, ਮੈਂ ਸਭ ਸਮਝਦੀ ਆ, ਹੈਂ, ਮੈਂ ਕੋਈ ਪਾਗਲ ਨਹੀਂ ਗੀ। ਇੱਕ ਮੈਂ ਕੁੜੀ ਦਾ, ਧੀ ਦਾ ਰਿਸ਼ਤਾ ਨਹੀਂ ਕੀਤਾ ਤੁਹਾਡੇ ਕਹਿਣ ਤੇ, ਤੇ ਕਦੀ ਤੇਰੀ ਮਾਂ ਆ ਗਈ, ਕਦੀ ਤੇਰਾ ਪਿਓ ਬੋਲਣ ਲੱਗ ਪਿਆ, ਤੇ ਰਹਿੰਦਾ ਖੁੰਦਾ ਤੂੰ ਆ ਕੇ ਰੌਲਾ ਪਾ ਜੰਨਾ ਵਾ।
ਉਹ ਰਿਸ਼ਤੇਦਾਰੀਆਂ ਨਹੀਂ ਰਹੀਆਂ ਤੇ ਕਾਹਦੀਆਂ ਸ਼ਿਕਾਇਤਾਂ? ਹੁਣ ਤਾਂ ਸਾਨੂੰ ਆਪਣੇ ਪੈਸੇ ਚਾਹੀਦੇ ਆ ਤੇ ਉਹ ਮੋੜੋ।
ਮੇਰੀ ਨਾ ਤੁਸੀਂ ਗੱਲ ਸੁਣ ਲਓ, ਆ ਜਿਹੜੇ ਵੀ ਲੈਣ ਦੇਣ ਦੇ ਤੁਹਾਡੇ ਕੰਮ ਆ ਨਾ, ਮੇਰੇ ਥੜੇ ਤੋਂ ਨਾ ਬਾਹਰ ਜਾ ਕੇ ਗੱਲ ਕਰੋ ਗਲੀ 'ਚ। ਜਿੰਨਾ ਤੁਹਾਡਾ ਰੌਲਾ ਪੈਣ ਦੇ ਨਾ, ਮੈਂ ਤੁਹਾਨੂੰ ਪਹਿਲਾਂ ਵੀ ਮੰਮੀ ਇਹੋ ਗੱਲ ਕਹੀ ਨਾ ਕਿ ਘਰ 'ਚ ਇੰਨਾ ਰੌਲਾ ਨਹੀਂ ਚਾਹੀਦਾ, ਤੇ ਜੋ ਵੀ ਤੁਹਾਡੇ ਕੰਮ ਹੈ ਨਾ, ਬਾਹਰ ਜਾ ਕੇ ਗੱਲ ਕਰਿਆ ਕਰੋ, ਇੱਥੇ ਇੰਨਾ ਰੌਲਾ ਨਹੀਂ ਪਾਉਣਾ ਚਾਹੀਦਾ ਤੁਹਾਡਾ।
ਲੈ ਤਾਈ, ਤੇਰੀ ਤੇ ਪੂਰੀ welcome ਹੈ ਘਰ 'ਚ। ਆ ਹੁਣ ਚੱਲੇ ਆਪਾਂ ਕਚਹਿਰੀ, ਉੱਥੇ ਮਿਲਦੇ ਆ।
ਤੇ ਨਾਲੇ ਤੁਸੀਂ ਨਾ ਮੇਰੀ ਗੱਲ ਸੁਣ ਕੇ ਜਾਓ, ਆਹ ਗੱਲ ਨਾ ਮੇਰਾ ਤੇ ਸੇਵਕ ਦਾ ਵਾ, ਤੁਹਾਡੀ ਤਾਈ ਦਾ ਨਹੀਂ।
ਚੰਗਾ ਤਾਈ।
ਜੇ ਕੋਈ ਰਿਸ਼ਤੇਦਾਰੀਆਂ ਨਿਭਾਉਣੀਆਂ ਨਾ, ਗਲੀ 'ਚ ਬਾਹਰ ਆਵਾਜ਼ ਮਾਰ ਲਿਆ ਕਰੋ ਇਹਨਾਂ ਨੂੰ, ਤੇ ਜਾਂ ਪਿੰਡ ਸੱਦ ਲਿਆ ਕਰੋ।
ਉਹ ਰਿਸ਼ਤੇ ਤੇ ਮੁੱਕ ਗਈ ਕਹਾਣੀ, ਖਤਮ ਕੇ।